ਸਤਨਾਮ ਵਾਹਿਗੁਰੂ ਸਾਹਿਬ ਜੀ ਸ਼ਲੋਕ ਮਨ ਇਛਾ ਦਾਨ ਕਰਨ ਸਰਬਤਰ ਆਸ ਪੂਰਨ ਹੈ ਖੰਡਨ ਕਲ ਕਲੇਸ਼ਾ ਪ੍ਰਭ ਸਿਮਰ ਨਾਨਕ ਨਾ ਦੂਰਨ ਹੈ ਮਾਨਿਛਾ ਦਾਨ ਕਰਨੰ ਸਰਬਤਰ ਆਸਾ ਪੂਰਨ ਹੰ ਖੰਡਨੰ ਕਲਕਲੇ ਸਹ ਪ੍ਰਭ ਸਿਮਰ ਨਾਨਕ ਨਹ ਦੂਰਨ ਹੰ ਆਬਰੰਗ ਮੰਨੈ ਜਿਸ ਸੰਗ ਤੈਸੀਉ ਲਾਈਐ ਨਿਹਉ ਸੋ ਸਹ ਬਿੰਦ ਨਾ ਵਿਸਰੋ ਨਾਨਕ ਜਿਨ ਸੁੰਦਰ ਰਚਿਆ ਦੇਹੋ ਪਾਉੜੀ ਜੀਓ ਪ੍ਰਾਣ ਤਨ ਧੰਦੀਆ ਦਿਨੇ ਰਸ ਭੋਗ ਗ੍ਰਹਿ ਮੰਦਰ ਰਾਥੇ ਅਸ ਦੀਏ ਰੱਚ ਭਲੇ ਸੰਜੋਗ ਸੁੱਤ ਬਨਤਾ ਸਾਜਨ ਸੇਵਕ ਦੀਏ ਪ੍ਰਾਪਵ ਦੇਵੰ ਜੋਗ ਹਰਿ ਸਿਮਰਤ ਤਨ ਮਨ ਹਰਿਆ ਲਹਿ ਜਾਹੇ ਬਿਯੋਗ ਸਤ ਸੰਗ ਹਰ ਗੁਣ ਰਮਾ ਬਿਲ ਸੇ ਸਭ ਰੋਗ ਜਿਉ ਪ੍ਰਾਨ ਤੰ ਤੰ ਦਿਆ ਦਿਨੇ ਰਸ ਭੋਗ ਗ੍ਰਹਿ ਮੰਦਰ ਰਾਤਿ ਅਸ ਦੀਏ ਰਾਚ ਭਲੇ ਸੰਯੋਗ ਸੁਤ ਬਨਤਾ ਸਾਜਨ ਸੇਵਕ ਦੀਏ ਪ੍ਰਭ ਦੇਵਨ ਜੋਗ ਹਾਰ ਸਿਮਰਤ ਤਨ ਮਨ ਹਰਿਆ ਲਹਿ ਜਾਹੇ ਵਿਯੋਗ ਸਾਥ ਸੰਗ ਹਾਰ ਗੁਣ ਰਮੋ ਬਿਨ ਸੇ ਸਬ ਰੋਕ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹਨਾਂ ਅੱਜ ਦੇ ਪਵਿੱਤਰ ਹੁਕਮ ਨਾਮੇ ਜੋ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਤੋਂ ਆਏ ਹਨ ਸਹਿਬ ਸ੍ਰੀ ਗੁਰੂ ਅਰਜਨ ਦੇ ਪਾਸ਼ਾ ਜਿਦੇ ਜੈ ਸ੍ਰੀ ਰਾਦੇ ਵਿੱਚ ਉਚਾਰਨ ਕੀਤੇ ਗਏ ਹਨ ਸ਼ਲੋਕ ਗੁਰੂ ਸਾਹਿਬ ਜੀ ਫਰਮਾਨ ਕਰ ਰਹੇ ਨੇ ਏ ਨਾਨਕ ਜੋ ਪ੍ਰਭ ਸਾਨੂੰ ਮਨ ਮੰਨੀਆਂ ਦਾਤਾ ਦਿੰਦਾ ਹੈ ਜੋ ਸਭ ਥਾਂ ਸਭ ਜੀਵਾਂ ਦੀਆਂ ਆਸਾ ਪੂਰਨੀਆਂ ਕਰਦਾ ਹੈ ਜੋ ਸਾਡੇ ਝਗੜੇ ਤੇ ਕਲੇਸ਼ ਨਾਸ ਕਰਨ ਵਾਲਾ ਹੈ ਉਸ ਨੂੰ ਯਾਦ ਕਰ ਉਹ ਤੇਥੋਂ ਦੂਰ ਨਹੀਂ ਹੈ ਏ ਨਾਨਕ ਜਿਸ ਪ੍ਰਭੂ ਦੀ ਬਰਕਤ ਨਾਲ ਤੂੰ ਸਾਰੀਆਂ ਮੋਜਾਂ ਮਾਣਦਾ ਹੈ ਉਸ ਨਾਲ ਪ੍ਰੀਤ ਜੋੜ ਜਿਸ ਪ੍ਰਭੂ ਨੇ ਤੇਰਾ ਸੋਹਣਾ ਸਰੀਰ ਬਣਾਇਆ ਰੱਬ ਕਰਕੇ ਉਹ ਤੈਨੂੰ ਕਦੇ ਵੀ ਨਾ ਭੁੱਲੇ ਪ੍ਰਭੂ ਨੇ ਤੈਨੂੰ ਚਿੰਦ ਪ੍ਰਾਣ ਸਰੀਰ ਤੇ ਧੰਨ ਦਿੱਤਾ ਤੇ ਸਵਾਦਲੇ ਪਦਾਰਥ ਭੋਗਣ ਦਿੱਤੇ ਤੇਰੇ ਚੰਗੇ ਭਾਗ ਬਣਾ ਕੇ ਤੈਨ ਉਸਨੇ ਘਾਰ ਸੋਹਣੇ ਮਕਾਨ ਰੱਥ ਤੇ ਘੋੜੇ ਦਿੱਤੇ ਸਭ ਕੋਈ ਦੇਣ ਜੋਗੇ ਪ੍ਰਭੂ ਨੇ ਤੈਨੂੰ ਪੁੱਤਰ ਵੋਟੇ ਮਿੱਤਰ ਤੇ ਨੌਕਰ ਦਿੱਤੇ ਉਸ ਪ੍ਰਭੂ ਨੂੰ ਸਿਮਰਿਆ ਮੰਨਤਾ ਨਾ ਖੜਿਆ ਰਹਿੰਦਾ ਸਾਰੇ ਦੁੱਖ ਮਿਟ ਜਾਂਦੇ ਹਨ हे ਭਾਈ ਸਤ ਸੰਗ ਵਿੱਚ ਉਸ ਹਰੀ ਦੇ ਗੁਣ ਚੇਤੇ ਕਰਿਆ ਕਰੋ ਸਾਰੇ ਰੋਗ ਉਸ ਨੂੰ ਸਿਮਰਿਆ ਨਾਸ ਹੋ ਜਾਂਦੇ ਹਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ today is today's Hukum Nama from Sri Darbar Sahib, Amritsar, uttered by our Fifth Guru, Guru Arjan Dev Ji and Raga Salok. <clears throat> Guru Sahib Ji says that He grants our hearts' desires and fulfills all our hopes. He destroys pain and suffering. Remember God in meditation, O Nanak. He is not far away love him with whom you enjoy all pleasures do not forget that lord even for an instant O oh, nanak he fashioned this beautiful body body he gave you your soul breath of life body and wealth he gave you pleasures to enjoy he gave you households mansions Chariots and horses. He ordained your good destiny. He gave you your children, spouse, friends, and servants. God is the all powerful, great uh, giver. Meditating in remembrance on the Lord, the body and mind are rejuvenated and sorrow departs. In the Satsangat, the company of the holy, chant the praises of the Lord, and all your sickness shall vanish. Vahegur Ka khalsa, Vahegur Ki fate.